ਫਗਵਾੜਾ ਨੇੜੇ ਪਿੰਡ ਖੋਥੜਾਂ ਵਿਖੇ ਦਰਬਾਰ ਬਾਬਾ ਪੀਪਾਰੰਗੀ ਮਹਾਰਾਜ ਜੀ ਦੇ ਸਥਾਨ ਤੇ ਅੱਜ ਸ਼ਹੀਦ ਊਧਮ ਸਿੰਘ ਯੂਥ ਕਲੱਬ ਅਤੇ ਇੰਡੀਅਨ ਪ੍ਰੈਸ ਕਾਉਂਸਲ ਦੇ ਸਹਿਯੋਗ ਨਾਲ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਕੈਂਪ ਦੌਰਾਨ ਖੋਥੜਾਂ ਦੇ ਨੌਜਵਾਨਾਂ ਨੇ ਵੱਡੀ ਗਿਣਤੀ ਵਿੱਚ ਭਾਗ ਲਿਆ ਅਤੇ ਖੂਨਦਾਨ ਕਰਕੇ ਮਨੁੱਖਤਾ ਦੀ ਸੇਵਾ ਦੀ ਮਿਸਾਲ ਪੇਸ਼ ਕੀਤੀ। ਇਸ ਮੌਕੇ ਤੇ ਥਾਣਾ ਮਹਿਲੀ ਇੰਚਾਰਜ ਸਤਨਾਮ ਸਿੰਘ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਸਰਪੰਚ ਸੰਦੀਪ ਕੁਮਾਰ, ਗੁਰਦੀਪ ਜੀ, ਲੰਬੜਦਾਰ ਜੀ, ਮੱਖਣ ਜੀ, ਅਨੂ ਸਹੋਤਾ, ਬਾਬਾ ਹਰਨੇਕ ਜੀ, ਹਰਪ੍ਰੀਤ ਚੰਦੜ, ਲਾਡੀ, ਰਵੀ, ਅਜੇ, ਬੰਟੀ, ਗੋਲੂ, ਆਸ਼ੀਸ਼, ਗੋਪੀ, ਪ੍ਰਿੰਸ, ਜਤਿਨ ਸੁੱਚਾ, ਅੰਕੁਰ ਸ਼ਰਮਾ, ਹੈਪੀ ਸਹੋਤਾ, ਪ੍ਰੀਤ ਅਤੇ ਸੋਨੂ ਲਾਖਾ ਸਮੇਤ ਕਈ ਪ੍ਰਮੁੱਖ ਹਸਤੀਆਂ ਹਾਜ਼ਰ ਰਹੀਆਂ। ਯੁਵਾ ਵਿਕਾਸ ਮੋਰਚਾ ਦੇ ਸੂਬਾ ਪ੍ਰਧਾਨ ਅਨੂ ਸਹੋਤਾ, ਜਨਰਲ ਸਕੱਤਰ ਅਸਵਨੀ ਸਹੋਤਾ, ਕਾਂਗਰਸ ਜ਼ਿਲ੍ਹਾ ਸਕੱਤਰ ਕਮਰਜੀਤ ਬਿੱਟੂ ਅਤੇ ਇੰਡੀਅਨ ਪ੍ਰੈਸ ਕਾਉਂਸਲ ਦੇ ਵਾਈਸ ਪ੍ਰੈਜ਼ੀਡੈਂਟ ਪੀਯੂਸ਼ ਸੋਨੀ ਨੂੰ ਸਮਾਜਿਕ ਯੋਗਦਾਨ ਲਈ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਧੰਨ ਧੰਨ ਬਾਬਾ ਪੀਪਾ ਰੰਗੀ ਜੀ ਦੇ ਦਰਬਾਰ ਦੇ ਵਿੱਚ ਜਿਹੜਾ ਸ਼ਹੀਦ ਊਧਮ ਸਿੰਘ ਜੀ ਦੇ ਸੁਸਾਇਟੀ ਨੇ ਜਿਹੜਾ ਵਿਸ਼ਾਲ ਬਲੱਡ ਕੈਂਪ ਲਗਾਇਆ, ਜੋ ਕਿ ਪੰਜਵਾਂ ਲਗਾਇਆ ਗਿਆ, ਜਿਸ ਦੇ ਵਿੱਚ ਸਾਡੇ ਮਾਨਯੋਗ ਐਮਸੀ ਸਾਹਿਬ ਇੰਦਰਜੀਤ ਜੀ, ਸਾਡੇ ਬਾਬਾ ਜੀ ਹਰਨੇਕ ਸਿੰਘ ਜੀ, ਮੱਖਣ ਠੇਕੇਦਾਰ ਜੀ ਔਰ ਬਿ- ਅਹ ਕਰਮਜੀਤ ਬਿੱਟੂ ਜੀ, ਅਸ਼ਵਨੀ ਸਹੋਤਾ ਜੀ, ਸਾਡੇ ਮੋਹਨ ਕਲੇਰ ਜੀ ਔਰ ਸਾਡੇ ਨਾਲ ਸੰਦੀਪ ਕੁਮਾਰ ਜੀ ਸਰਪੰਚ, ਬਲਵਿੰਦਰ ਸਿੰਘ ਜੀ ਲੰਬੜਦਾਰ ਜੀ ਔਰ ਗੁਰਦੀਪ ਜੀ ਸਾਬੀ, ਸੋਨੀ ਜੀ, ਅਜੇ ਜੀ ਔਰ ਸਮੁੱਚੇ ਜਿੰਨੇ ਯੂਥ ਦੇ ਮੈਂਬਰ ਜਿਹੜਾ ਇੱਥੇ ਆਪਣਾ ਬਲੱਡ ਡੋਨੇਟ ਕੀਤਾ। ਔਰ ਸਭ ਤੋਂ ਵੱਡੀ ਗੱਲ ਆ ਕਿ ਇਹ ਸਭ ਤੋਂ ਵੱਡਾ ਮਹਾਦਾਨ ਆ, ਕਿਉਂਕਿ ਕਿਸੇ ਟਾਈਮ ਇਹੋ ਜਿਹੀ ਸਿਚੁਏਸ਼ਨ ਆ ਜਾਂਦੀ ਆ ਕਿ ਸਾਡੇ ਕੋਲ ਬਲੱਡ ਜਿਹੜਾ ਅਹ ਮਰੀਜ਼ ਤੱਕ ਨਹੀਂ ਪਹੁੰਚਾਇਆ ਜਾ ਸਕਦਾ। ਔਰ ਬੜੀ ਮਾਣ ਦੀ ਗੱਲ ਆ ਕਿ ਇੱਥੇ ਜਿਹੜੇ ਵੱਧ ਤੋਂ ਵੱਧ ਯੁਵਾ ਜਿਹੜੇ ਸੀਗੇ, ਸਾਡੇ ਨੌਜਵਾਨ ਵੀਰ ਸੀਗੇ, ਕਿ ਸਭ ਨੇ ਇਸ ਮਹਾਨ ਦਾਨ ਦੇ ਵਿੱਚ ਆ ਕੇ ਹਿੱਸਾ ਲਿਆ। ਔਰ ਮਹਾਰਾਜ ਦੀ ਕਿਰਪਾ ਕਰਕੇ ਆਪਾਂ ਸਾਰੇ ਹੀ ਇਕੱਠੇ ਹੋ ਕੇ ਇਹੋ ਜਿਹੇ ਅਹ ਵੱਖ-ਵੱਖ ਥਾਵਾਂ ਤੇ ਇਸੇ ਤਰ੍ਹਾਂ ਦੇ ਅਸੀਂ ਕੈਂਪ ਲਾਈਏ, ਤਾਂ ਜੋ ਆਉਣ ਵਾਲੇ ਜਿਹੜੇ ਕਿਸੇ ਵੀ ਮਰੀਜ਼ ਤੱਕ ਇਹ ਜਿਹੜਾ ਬਲੱਡ ਆ ਉਹ ਫ੍ਰੀ ਡੋਨੇਟ ਕੀਤਾ ਜਾਵੇ, ਕਿਉਂਕਿ ਸਭ ਤੋਂ ਵੱਡੀ ਗੱਲ ਆ ਕਿ ਕਿਸੇ ਟਾਈਮ ਗਰੀਬ ਤਬਕਾ ਜਿਸ ਦੇ ਕੋਲ ਬਲੱਡ ਲੈਣ ਦੇ ਲਈ ਅਹ ਇੰਨੀਆਂ ਪੁਖਤਾ ਜਿਹੜੀ ਰਕਮਾਂ ਨਹੀਂ ਹੁੰਦੀਆਂ, ਔਰ ਇਸੇ ਤਰ੍ਹਾਂ ਦੇ ਜਿਹੜੇ ਕੈਂਪ ਲਾ ਰਹੇ ਆ, ਨੌਜਵਾਨ ਲਾ ਰਹੇ ਆ, ਇਸ ਤਰ੍ਹਾਂ ਦੀਆਂ ਸੰਸਥਾਵਾਂ ਲਾ ਰਹੀਆਂ, ਇਹ ਸ਼ਲਾਘਾਯੋਗ ਆ। ਔਰ ਮੈਂ ਸਮੁੱਚੇ ਹੀ ਜਿੰਨੇ ਸਾਰੇ ਮੈਂਬਰ ਸਾਹਿਬਾਨ, ਕਮੇਟੀ ਸਾਹਿਬਾਨ, ਖਾਸ ਕਰ ਸਾਡੇ ਐਮਸੀ ਸਾਹਿਬ, ਸਾਡੇ ਮੱਖਣ ਠੇਕੇਦਾਰ ਜੀ, ਸਾਡੇ ਸਰਪੰਚ ਸਾਹਿਬ ਗੁਰਦੀਪ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹੋ ਜਿਹੇ ਵੱਧ ਚੜ ਕੇ ਜਿਹੜੇ ਕੈਂਪ ਲਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਉਹ ਮਾਵਾਂ ਨੇ ਜਿਨ੍ਹਾਂ ਨੇ ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ ਵਰਗੇ ਸੂਰਮੇ ਜੰਮੇ ਔਰ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਹੱਸਦਿਆਂ ਹੱਸਦਿਆਂ ਫਾਂਸੀ ਦੇ ਫੰਦੇ ਚੁੰਮੇ। ਸੋ ਇਸ ਕਰਕੇ ਅੱਜ ਜਿਹੜਾ ਪੀਪਾ ਰੰਗੀ ਦੇ ਅਹ ਪੀਪਾ ਰੰਗੀ ਦੇ ਵਿੱਚ ਸ਼ਹੀਦ ਊਧਮ ਸਿੰਘ ਕਲੱਬ ਵੱਲੋਂ ਜਿਹੜਾ ਖੂਨਦਾਨ ਕੈਂਪ ਲਗਵਾਇਆ ਗਿਆ, ਉਸ ਦੇ ਵਿੱਚ ਪਹੁੰਚੇ ਸਰਪੰਚ ਸਾਹਿਬ, ਐਮਸੀ ਸਾਹਿਬ, ਅਨੂ ਸਹੋਤਾ ਜੀ, ਕਰਮਜੀਤ ਬਿੱਟੂ ਜੀ, ਸਾਡੇ ਬਾਬਾ ਜੀ ਔਰ ਸਾਡੇ ਠੇਕੇਦਾਰ ਮੱਖਣ ਜੀ। ਔਰ ਮੱਖਣ ਜੀ ਵੱਲੋਂ ਅਕਸਰ ਹੀ ਇਦਾਂ ਦੇ ਜਿਹੜੇ ਕੈਂਪ ਜਾਂ ਸਮਾਜ ਭਲਾਈ ਲਈ ਕੰਮ ਕੀਤੇ ਜਾਂਦੇ ਨੇ। ਸੋ ਇਸ ਕਰਕੇ ਮੈਂ ਸਭ ਤੋਂ ਪਹਿਲਾਂ ਤਾਂ ਇੱਥੇ ਜਿਹੜੇ ਆ ਯੂਥ ਆ, ਉਹਨਾਂ ਦਾ ਬਹੁਤ ਧੰਨਵਾਦ ਕਰਾਂਗਾ, ਕਿਉਂਕਿ ਜਿਨ੍ਹਾਂ ਨੇ ਆਪਣੇ ਇੱਕ ਖੂਨਦਾਨ ਮਹਾਦਾਨ, ਕਹਿਣ ਦਾ ਭਾਵ ਆ ਕਿ ਪ੍ਰਮਾਤਮਾ ਨੇ ਖੂਨ ਦੇ ਰਿਸ਼ਤਿਆਂ ਤੋਂ ਵੀ ਵੱਡਾ ਇਨਸਾਨੀਅਤ ਦਾ ਰਿਸ਼ਤਾ ਬਣਾਇਆ ਪਿਆ ਵਾ, ਕਿਉਂਕਿ ਸਾਡੇ ਗ੍ਰੰਥ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਇਹੀ ਉਪਦੇਸ਼ ਦਿੱਤਾ ਗਿਆ ਵਾ, ਸਮਾਜ ਦੀ ਭਲਾਈ ਕੀਤੀ ਜਾਵੇ, ਜੋ ਕਿ ਬਿਨਾਂ ਰਿਸ਼ਤੇ ਨਾਤਿਆਂ ਤੋਂ। ਸੋ ਇਸ ਕਰਕੇ ਜਿਹੜਾ ਅਸੀਂ ਖੂਨ ਦਿੱਤਾ ਵਾ, ਚਾਹੇ ਅਸੀਂ ਇੱਕ ਦੂਜੇ ਨੂੰ ਜਾਣਦੇ ਚਾਹੇ ਨਹੀਂ ਜਾਣਦੇ, ਪਰ ਇਹ ਤੁਹਾਡਾ ਖੂਨਦਾਨ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਮਰੀਜ਼ ਦੀ ਜਾਨ ਬਚਾ ਸਕਦਾ ਵਾ। ਸੋ ਇਸ ਕਰਕੇ ਸਾਨੂੰ ਇਦਾਂ ਦੇ ਉਪਰਾਲੇ ਵੱਧ ਤੋਂ ਵੱਧ ਕਰਨੇ ਚਾਹੀਦੇ ਆ, ਤਾਂ ਕਿ ਸਮਾਜ ਦੇ ਵਿੱਚ ਜਿਹੜੀ ਆ ਜਾਗਰਤੀ ਹੋ ਸਕੇ, ਉਹ ਦੇਸ਼ ਸੇਵਾ ਦੀ ਵੀ ਭਾਵਨਾ ਵੱਧ ਸਕੇ। ਜੈ ਭੀਮ, ਜੈ ਭਾਰਤ।
ਤੇ ਡੁੱਲਦਾ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ। ਅੱਜ ਸ਼ਹੀਦ ਊਧਮ ਸਿੰਘ ਕਲੱਬ ਪੀਪਾ ਰੰਗੀ ਵੱਲੋਂ ਜੋ ਪੰਜਵਾਂ ਖੂਨਦਾਨ ਕੈਂਪ ਲਾਇਆ ਗਿਆ, ਬਹੁਤ ਹੀ ਸ਼ਲਾਘਾਯੋਗ ਆ, ਕਿਉਂਕਿ ਆਪ ਜੀ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜੋ ਨੌਜਵਾਨ ਆ ਨਸ਼ਿਆਂ ਨੂੰ ਗ੍ਰਸਤ ਹੋ ਰਹੇ ਆ। ਪੀਪਾ ਰੰਗੀ ਦੇ ਨੌਜਵਾਨ ਜੋ ਸਾਡੇ ਬਾਬਾ ਜੀ ਸਹੋਤਾ ਸਾਹਿਬ, ਲੰਬੜਦਾਰ ਜੀ, ਹਰਦੀਪ ਜੀ, ਹੋਰ ਸਾਡੇ ਸਾਡੇ ਐਮਸੀ ਸਾਹਿਬ, ਇਹਨਾਂ ਦੀ ਅਗਵਾਈ ਦੇ ਵਿੱਚ ਜੋ ਕੈਂਪ ਲਾਇਆ, ਇਹਦੇ ਨਾਲ ਬਹੁਤ ਲੋਕਾਂ ਨੂੰ ਵਧੀਆ ਸੁਨੇਹਾ ਜਾਣਾ, ਕਿਉਂਕਿ ਸਾਨੂੰ ਇਹਨਾਂ ਦਾ ਜੇ ਅਸੀਂ ਮਨੋਂ ਤਨੋਂ ਇਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਕਿਉਂਕਿ ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਹੋਰ ਆਪਣੇ ਪਿੰਡ ਵਿੱਚ, ਖੋਥੜਾਂ ਵਿੱਚ, ਹੋਰ ਆ ਪੀਪਾ ਰੰਗੀ ਨਾਲ ਆਪਣਾ ਮਹੱਲਾ ਆ, ਉੱਥੇ ਹੋਰ ਪਿੰਡਾਂ ਵਿੱਚ ਵੀ ਇਹ ਕੈਂਪ ਲਾਓ, ਕਿਉਂਕਿ ਇਹ ਕੈਂਪ ਦੇ ਲਾਉਣ ਦੇ ਨਾਲ ਜੋ ਖੂਨ ਆ ਆਪਣੇ ਗਰੀਬਾਂ ਨੂੰ ਤਾਂ ਫਾਇਦਾ ਹੋਣਾ ਹੀ ਆ, ਤੇ ਬਾਕੀ ਜੋ ਦੇਸ਼ ਲਈ ਨੌਜਵਾਨ ਆਪਣੇ ਸ਼ਹੀਦਾਂ ਸ਼ਹੀਦ ਹੁੰਦੇ ਆ, ਬਾਰਡਰਾਂ ਤੇ ਲੜਾਈਆਂ ਝਗੜੇ ਹੁੰਦੇ ਆ, ਉਹਨਾਂ ਨੂੰ ਵੀ ਖੂਨਾਂ ਦੀ ਲੋੜ ਪੈਂਦੀ ਆ, ਉਹ ਇਹੀ ਖੂਨ ਤੁਹਾਡਾ ਹੀ ਜਾਣਾ ਆ।
ਇਸ ਕਰਕੇ ਵੱਧ ਤੋਂ ਵੱਧ ਖੂਨਦਾਨ ਕੈਂਪ ਲਾਓ ਤੇ ਇਹਦੇ ਨਾਲ ਆਪਣਾ ਦੇਸ਼ ਖੁਸ਼ਹਾਲ ਹੋਵੇ। ਜੈ ਹਿੰਦ, ਸਤਿ ਸ੍ਰੀ ਅਕਾਲ।
Audio Jungle. Audio Jungle.